ਕਿ ਤੁਸੀਂ ਦੇਖਿਆ ਹੀ ਹੈ ਕਿ ਮੈਂ ਸਾਰਾ ਬਾਹਰੋਂ ਬਾਹਰ ਰਾਉਂਡ ਮਾਰ ਕੇ ਦੇਖਿਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਕਾਗਜ਼ ਭਰੇ ਆ ਤੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ। ਸੋ ਜਿਹੜੀ ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਮਨਪਸੰਦ ਆਵਾਜ਼ ਆਮ ਆਦਮੀ ਪਾਰਟੀ ਹੈ, ਕਿਉਂਕਿ ਜਿੰਨੇ ਵੀ ਵਰਕਰ ਆਮ ਆਦਮੀ ਪਾਰਟੀ ਦੇ ਆ, ਸੇਵਾਦਾਰ ਬਣ ਕੇ 2.5 ਸਾਲਾਂ ਤੋਂ ਸੇਵਾ ਕਰ ਰਹੇ ਆ। ਸੋ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਕਾਉਂਸਲਰ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਹੋਏਗਾ ਤੇ ਵਿਕਾਸ ਦੇ ਕੰਮਾਂ ਦੀ ਹਨੇਰੀ ਆਵੇਗੀ। ਸੋ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਔਰ ਅਸੀਂ ਵੀ ਆਪਣੇ ਹਲਕਾ ਸਾਹਨੇਵਾਲ ਦੇ ਵਿੱਚ ਪੂਰੀ ਇਮਾਨਦਾਰੀ ਨਾਲ, ਪੂਰੀ ਸੇਵਾਦਾਰ ਬਣ ਕੇ ਪਾਰਟੀ ਦੀ ਸੇਵਾ ਕਰ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ। ਸੋ ਸਾਨੂੰ ਹੁਕਮ ਵੀ ਇਹੀ ਹੈ ਮੁੱਖ ਮੰਤਰੀ ਸਾਹਿਬ ਦਾ ਕਿ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰੋ। ਸੋ ਸਾਡੇ ਨਾਲ ਕੋਈ ਵੀ ਵੈਰ ਵਿਰੋਧਤਾ ਨਹੀਂ ਹੈ। ਪੂਰਾ ਹਲਕਾ, ਪੂਰਾ ਲੁਧਿਆਣਾ ਅੱਜ ਆਮ ਆਦਮੀ ਪਾਰਟੀ ਦੇ ਨਾਲ ਹੈ। ਨਗਰ ਕੌਂਸਲ 'ਚ ਜਿਹੜਾ ਪ੍ਰਧਾਨ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ ਤੇ ਜਿਹੜਾ ਮੇਅਰ ਹੈ ਲੁਧਿਆਣੇ 'ਚ ਉਹ ਵੀ ਆਮ ਆਦਮੀ ਪਾਰਟੀ ਦਾ ਬਣੇਗਾ। ਨਸ਼ਿਆਂ ਦੇ ਮੁੱਦਿਆਂ ਉੱਤੇ ਨਸ਼ਾ ਮੁਕਤ ਪੰਜਾਬ ਦੀ ਸ਼ੁਰੂ ਤੋਂ ਹੀ ਲਹਿਰ ਚੱਲੀ ਹੋਈ ਹੈ। ਪੂਰੀ ਡੀਜੀਪੀ ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ, ਅਲੱਗ-ਅਲੱਗ ਸ਼ਹਿਰਾਂ ਦੇ ਐਸਐਸਪੀ, ਸੀਪੀ, ਸਾਰੇ ਹੀ ਇਹਦੇ ਉੱਤੇ ਜਿਹੜਾ ਚੱਲ ਪੂਰਾ ਸ਼ਿਕੰਜਾ ਕੱਸਿਆ ਹੋਇਆ। ਸੋ ਬਹੁਤ ਫਰਕ ਪੈ ਗਿਆ। ਸੋ ਆਉਣ ਵਾਲੇ ਟਾਈਮ 'ਚ ਜਿਹੜਾ ਰਹਿੰਦਾ ਫਰਕ ਹੈਗਾ, ਜਿਹੜੇ ਇਹੋ ਜਿਹੇ ਲੋਕ ਹੈ, ਮਾੜੀ ਸੋਚ ਵਾਲੇ ਲੋਕ ਹੈ, ਕਿਉਂਕਿ 70-75 ਸਾਲਾਂ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਆ ਰਹੀਆਂ ਸੀ, ਪਾਰਟੀਆਂ ਨੇ ਧਿਆਨ ਨਹੀਂ ਦਿੱਤਾ ਇਸ ਪਾਸੇ ਨੂੰ।
ਬੈਠੋ, ਇੱਥੇ ਮੇਲਾ ਨਹੀਂ ਲੱਗਿਆ। ਚਲੋ ਬੈਠੋ, ਬੈਠੋ, ਬੈਠੋ ਬਾਈ। ਚਲੋ, ਚਲੋ।
ਨਹੀਂ, ਨਹੀਂ, ਲਾ।
ਚਲੋ, ਚਲੋ, ਮੇਰਾ ਸਾਰਿਆਂ ਨੂੰ
ਕਿਹੜੇ ਕਿਹੜੇ ਫਾਰਮ ਲਾਉਣੇ ਜਿਹੜੇ ਉਹ WhatsApp ਕਰ ਦਿੰਦੇ, ਫੋਟੋ ਵਿੱਚ ਹਮਲੇ ਤੇ ਲੱਗੇ ਹੋਏ ਚਾਰ ਵਰਨੇ।
ਉਹਨੂੰ
ਕਿਹੜੇ ਕਿਹੜੇ ਫਾਰਮ ਲਾਉਣੇ?
ਇਹਨੂੰ ਤੀਰ ਤੁੱਕਾ ਕਹਿੰਦੇ ਨੇ। ਮੰਤਰੀ ਸਾਹਿਬ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ।
ਮੰਤਰੀ ਸਾਹਿਬ, ਜਿਹੜੇ ਆ ਤੇ ਚੋਣਾਂ ਦੀਆਂ ਅੱਜ ਸਟਾਰਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ, ਇਹਦੇ ਬਾਰੇ ਕੀ ਵਿਚਾਰ ਕਰਦੇ ਹੋ?
ਦੇਖੋ, ਅਸੀਂ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਜਿਹੜੇ ਉਮੀਦਵਾਰਾਂ ਨੇ ਅੱਜ ਕਾਗਜ਼ ਭਰੇ ਆ ਸਾਰੀਆਂ ਪਾਰਟੀਆਂ ਨੂੰ। ਅਸੀਂ ਚਾਹੁੰਦੇ ਹਾਂ ਕਿ ਸਹੀ ਇਲੈਕਸ਼ਨ ਹੈ, ਪੂਰੇ ਅਮਨ ਸ਼ਾਂਤੀ ਨਾਲ ਹੋਵੇ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵੀ ਇਹੀ ਸੰਦੇਸ਼ ਹੈ ਕਿ ਸਾਰੇ ਹੀ ਅਮਨ ਸ਼ਾਂਤੀ ਨਾਲ ਇਲੈਕਸ਼ਨ ਕਰਵਾਓ। ਸੋ ਪੂਰੀ ਦੇਖ ਕੇ ਤੁਸੀਂ ਦੇਖਿਆ ਹੀ ਹੈ ਕਿ ਮੈਂ ਸਾਰਾ ਬਾਹਰੋਂ ਬਾਹਰ ਰੌਂਡ ਮਾਰ ਕੇ ਦੇਖਿਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਕਾਗਜ਼ ਭਰੇ ਆ ਤੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ। ਸੋ ਜਿਹੜੀ ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਮਨਪਸੰਦ ਆਵਾਜ਼ ਆਮ ਆਦਮੀ ਪਾਰਟੀ ਹੈ, ਕਿਉਂਕਿ ਜਿੰਨੇ ਵੀ ਵਰਕਰ ਆਮ ਆਦਮੀ ਪਾਰਟੀ ਦੇ ਆ, ਸੇਵਾਦਾਰ ਬਣ ਕੇ 2.5 ਸਾਲਾਂ ਤੋਂ ਸੇਵਾ ਕਰ ਰਹੇ ਆ। ਸੋ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਕੌਂਸਲਰ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਹੋਏਗਾ ਤੇ ਵਿਕਾਸ ਦੇ ਕੰਮਾਂ ਦੀ ਹਨੇਰੀ ਆਵੇਗੀ। ਸੋ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਔਰ ਅਸੀਂ ਵੀ ਆਪਣੇ ਹਲਕਾ ਸਾਹਨੇਵਾਲ ਦੇ ਵਿੱਚ ਪੂਰੀ ਇਮਾਨਦਾਰੀ ਨਾਲ ਪੂਰੀ ਸੇਵਾਦਾਰ ਬਣ ਕੇ ਪਾਰਟੀ ਦੀ ਸੇਵਾ ਕਰ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ। ਸੋ ਸਾਨੂੰ ਹੁਕਮ ਵੀ ਇਹੀ ਹੈ ਮੁੱਖ ਮੰਤਰੀ ਸਾਹਿਬ ਦਾ ਕਿ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰੋ। ਸੋ ਸਾਡੇ ਨਾਲ ਕੋਈ ਵੀ ਵੈਰ ਵਿਰੋਧਤਾ ਨਹੀਂ ਹੈ। ਪੂਰਾ ਹਲਕਾ, ਪੂਰਾ ਲੁਧਿਆਣਾ ਅੱਜ ਆਮ ਆਦਮੀ ਪਾਰਟੀ ਦੇ ਨਾਲ ਹੈ। ਨਗਰ ਕੌਂਸਲ 'ਚ ਜਿਹੜਾ ਪ੍ਰਧਾਨ ਆ, ਉਹ ਆਮ ਆਦਮੀ ਪਾਰਟੀ ਦਾ ਬਣੇਗਾ ਤੇ ਜਿਹੜਾ ਮੇਅਰ ਹੈ ਲੁਧਿਆਣੇ 'ਚ, ਉਹ ਵੀ ਆਮ ਆਦਮੀ ਪਾਰਟੀ ਦਾ ਬਣੇਗਾ। ਸੋ ਬਹੁਤ ਬਹੁਤ ਧੰਨਵਾਦ।
ਸਰ, ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ ਹੋਰ। ਸਰ, ਆਪਾਂ ਨਸ਼ਿਆਂ ਦੇ ਮੁੱਦੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਇੱਕ ਨਸ਼ਿਆਂ ਦਾ ਮੁੱਦਾ ਕਾਫੀ ਉੱਭਰ ਕੇ ਸਾਹਮਣੇ ਆਉਂਦਾ।
ਦੇਖੋ, ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ ਤੇ ਜਿਹੜੇ ਨਸ਼ਿਆਂ ਦੇ ਮੁੱਦਿਆਂ ਦੇ ਉੱਤੇ ਨਸ਼ਾ ਮੁਕਤ ਪੰਜਾਬ ਦੀ ਸ਼ੁਰੂ ਤੋਂ ਹੀ ਲਹਿਰ ਚੱਲੀ ਹੋਈ ਹੈ। ਪੂਰੀ ਡੀਜੀਪੀ ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ, ਅਲੱਗ-ਅਲੱਗ ਸ਼ਹਿਰਾਂ ਦੇ ਐਸਐਸਪੀ, ਸੀਪੀ, ਸਾਰੇ ਹੀ ਇਹਦੇ ਉੱਤੇ ਜਿਹੜਾ ਚੱਲ ਪੂਰਾ ਸਕੰਜਾ ਕੱਸਿਆ ਹੋਇਆ। ਸੋ ਬਹੁਤ ਫਰਕ ਪੈ ਗਿਆ। ਸੋ ਆਉਣ ਵਾਲੇ ਟਾਈਮ 'ਚ ਜਿਹੜਾ ਰਹਿੰਦਾ ਫਰਕ ਹੈਗਾ, ਜਿਹੜੇ ਇਹੋ ਜਿਹੇ ਲੋਕ ਹੈ, ਮਾੜੀ ਸੋਚ ਵਾਲੇ ਲੋਕ ਹੈ, ਕਿਉਂਕਿ 70 75 ਸਾਲਾਂ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਆ ਰਹੀਆਂ ਸੀ, ਪਾਰਟੀਆਂ ਨੇ ਧਿਆਨ ਨਹੀਂ ਦਿੱਤਾ ਇਸ ਪਾਸੇ ਨੂੰ। ਸੋ ਪੂਰੇ ਧਿਆਨ ਨਾਲ ਮੁੱਖ ਮੰਤਰੀ ਸਾਹਿਬ ਦਾ ਹਰ ਵੇਲੇ ਧਿਆਨ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਨਸ਼ਾ ਮੁਕਤ ਪੰਜਾਬ ਬਣਾਉਣਾ, ਅਸੀਂ ਲੱਗੇ ਹੋਏ ਆ ਤੇ ਬਹੁਤ ਜਲਦੀ ਜਿਹੜਾ ਪੰਜਾਬ ਹੈ ਨਸ਼ਾ ਮੁਕਤ ਪੰਜਾਬ ਹੋਇਆ।
ਸਰ, ਬਹੁਤ ਧੰਨਵਾਦ ਜੀ।
ਧੰਨਵਾਦ।